ਹਾਂ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਚੋਬਰਾਂ ਦੇ? Kabutar ਕਾਤਰ ਠੀਕ ਆ ਜੀ ਸਾਰੇ ਵੀਰਾਂ ਦੇ। ਤੇ ਇੱਧਰ ਆਪਣੀ ਡੌਗ ਜੀ ਬੇਗੋ, ਇਹਦਾ ਨਾਮ ਬੇਗੋ ਰੱਖਤਾ ਜੀ। ਨਾਮ ਚੇਂਜ ਚੂੰਜ ਕਰਦੇ ਰਹਿੰਦੇ ਆਪਾਂ, ਹੁਣ ਇੱਕ ਨਾਮ ਹੀ ਰੱਖਣਾ ਬੇਗੋ। ਉਹ ਭੱਜ ਗਈ ਡਰ ਕੇ। ਤੇ ਆ ਰਹੀ ਜੀ, ਆ ਰਹੀ। ਹੈਲੋ ਕਰਦੇ ਸਾਰਿਆਂ ਨੂੰ, ਕੈਮਰਾ ਸਾਫ਼ ਕਰਨ ਵਾਲਾ ਜੀ, ਇੱਕ ਮਿੰਟ ਕਰ ਲਈਏ ਜੀ। ਇੱਧਰ ਆ ਰਹੀ ਆਪਣੀ ਬੇਗੋ, ਠੀਕ ਹੈ ਚੋਬਰੋ। ਤੇ ਮੈਂ ਕਿਹਾ ਵਿਖਾ ਦਈਏ ਚੋਬਰਾਂ ਨੂੰ। ਤੇ ਹੁਣ ਜੀ ਬੱਕਰੀਆਂ ਬੁੱਕਰੀਆਂ ਬਾਹਰ ਕੱਢ ਦਈਏ, ਫਿਰ ਚੱਲਾਂਗੇ ਕਬੂਤਰਾਂ ਵਾਲੇ ਪਾਸੇ, ਠੀਕ ਹੈ ਚੋਬਰੋ। ਕਰ ਦੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਕਰਦੇ ਟਿੱਡੋ, ਸਤਿ ਸ੍ਰੀ ਅਕਾਲ ਕਰਦੇ ਸਾਰਿਆਂ ਨੂੰ। ਆ ਰਹੀ ਆਪਣੀ ਟਿੱਡੋ, ਇਹ ਵੀ ਮਤਲਬ ਸੂਣ ਵਾਲੀ ਆ ਥੋੜੇ ਚਿਰਾਂ ਤੱਕ, ਠੀਕ ਆ ਚੋਬਰੋ। 15-20 ਦਿਨ ਰਹਿ ਗਏ। ਇੱਧਰ ਇਹਦੀ ਮਾਂ, ਠੀਕ ਆ ਚੋਬਰੋ। ਤੇ ਗੋਹਾ ਗੋਹਾ ਸੁੱਟਣ ਵਾਲਾ ਪਿਆ। ਤੇ ਇੱਕ ਨਾ ਬੱਕਰੀਆਂ ਬੁੱਕਰੀਆਂ ਬਾਹਰ ਕੱਢ ਦਈਏ ਤੇ ਫਿਰ ਕਬੂਤਰਾਂ ਵਾਲੇ ਪਾਸੇ ਚੱਲਦੇ ਆਂ ਜੀ। ਚਾਬੀ ਕਬੂਤਰਾਂ ਵਾਲੇ ਖੁੱਡੇ ਦੀ ਆ ਰਹੀ। ਤੇ ਇੱਕ ਨਾ ਠੰਡ ਜੀ ਹੋਈ ਪਈ ਆ। ਤੇ ਚਲੋ ਬਈ ਬਾਹਰ ਚੱਲੀਏ। ਪਹਿਲਾਂ ਕਿਹਨੂੰ ਖੋਲੀਏ? ਪਹਿਲਾਂ ਟਿੱਡੋ ਨੂੰ ਖੋਲ ਦਿੰਨੇ ਆ, ਫਿਰ ਇਹਨੂੰ ਬੰਨ੍ਹ ਦਿੰਨੇ ਆ ਬਾਹਰ ਚੱਲ ਕੇ, ਕਿ ਖੁੱਲੀ ਛੱਡੀਏ, ਬੇਰੀ ਬੂਰੀ ਥੱਲੇ ਆਪੇ ਖਾ ਲੂਗੀ। ਇਧਰੋਂ ਇਧਰੋਂ ਪਾਸੇ ਹੋ ਜਾ, ਪਾਸਾ ਮਾਰ ਲਾ। ਲਓ ਜੀ, ਲਓ ਜੀ, ਇੱਕ ਮਿੰਟ, ਇੱਕ ਮਿੰਟ ਜੀ। ਇਹਦਾ ਫਸਟ ਕੰਮ ਵਿਖਾਉਣੇ ਜੀ ਤੁਹਾਨੂੰ। ਖੁੱਲਦੇ ਸਾਰ ਜਾਣਾ ਸਿੱਧਾ ਬੱਕਰੀ ਕੋਲੇ। ਇਹਨੇ ਲੱਗ ਗਈ ਨਾ ਜੀ ਦੁੱਧ ਚੁੰਘਣ, ਬਸ ਦੁੱਧ ਦੁੱਧ ਨਹੀਂ ਰਹਿਣ ਦਿੰਦੀ ਬੱਕਰੀ ਥੱਲੇ, ਆਪ ਹੀ ਸਾਰਾ ਕਰ ਜਾਂਦੀ ਜ਼ਬਤ, ਠੀਕ ਹੈ ਜੀ। ਤੇ ਹੁਣ ਇਹਨੂੰ ਬੰਨ੍ਹ ਦਈਏ ਬਾਹਰ ਦੋਨਾਂ ਨੂੰ। ਬੇਗੋ ਆਇਆ, ਬੋਲ ਨਾ ਖੇਡੀਏ। ਇਹਦਾ ਜੀ ਨਹੀਂ ਲੱਗਦਾ ਯਾਰ, ਉੱਥੇ ਕੁੱਤੇ ਵਾਹਵਾ ਸੀ ਤੇ ਉਹਦੇ ਨਾਲ ਵਧੀਆ ਖੇਡਦੀ ਰਹਿੰਦੀ ਸੀ, ਇੱਥੇ ਇਕੱਲੀ ਜਾਣੀ ਆ। ਚੱਲ ਬਸ ਲੈ ਬੋਲ ਮਾਰ, ਫੜ ਬੋਲ ਫੜ। ਓਏ ਡਰ ਗਈ ਕੁੜੀਏ, ਡਰੀ ਗਈ, ਉਹ ਵੜ ਗਈ ਆ ਬਰਾਂਡੇ 'ਚ ਹੀ ਗਾਇਬ ਹੋ ਗਈ। ਆਇਆ ਆਇਆ, ਅਜੇ ਬਹੁਤ ਛੋਟੀ ਕੁੱਤੀ ਆ। ਬੇਗੋ ਆਇਆ, ਬਾਹਰ ਚੱਲੀਏ ਆਪਾਂ, ਬਾਹਰ ਚੱਲਦੇ ਆ, ਆ ਜਾ। ਹੁਣ ਸਿਆਣੀ ਬਹੁਤ ਆ ਬਈ, ਜਿੱਥੇ ਕਹਿ ਦੀ ਉੱਥੇ ਬਹਿ ਜਾਂਦੀ ਆ। ਆਇਆ ਆਇਆ ਚੱਲੀਏ, ਆਇਆ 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 ਬੇਗੋ, ਬਾਹਰ ਚੱਲਦੇ ਆ, ਆ ਜਾ। ਭੱਜਿਆ ਫਿਰ ਨਹੀਂ, ਉਹ ਬੋਲ ਹੀ ਆ, ਡਰ ਗਈ ਯਾਰ ਬੋਲ ਤੋਂ ਵਿਚਾਰੀ। ਲਓ ਜੀ, ਤੜਕੇ ਤੜਕੇ ਪਹੁੰਚ ਚੁੱਕੇ ਆ ਜੀ ਆਪਣੇ ਸੈਟਅਪ ਤੇ ਜੀ। ਅੱਜ ਘਰੇ ਹੀ ਸੀ, ਛੁੱਟੀ ਮਾਰੀ ਸੀ ਕਿਉਂਕਿ ਬੁਖਾਰ ਜਿਹਾ ਤੇ ਜ਼ੁਕਾਮ ਹੈ, ਤਾਂ ਕਰਕੇ। ਲੈ ਵੀ ਗੇਟ ਖੋਲੀਏ ਕੇਰਾਂ। ਲਓ ਬਈ, ਤੇ ਕਬੂਤਰਾਂ ਤੇ ਮਾਰ ਲਓ ਨਿਗਾਹ ਚੋਬਰੋ, ਬੈਠੇ ਆ ਸਾਰੇ ਸੈੱਟ ਬੈਠੇ, ਠੀਕ ਹੈ ਜੀ। ਆਹ ਬਿੱਠ ਮਾਰੀ ਇਹਨੇ ਹੁਣੇ, ਠੀਕ ਹੈ, ਮੈਂ ਵਿਖਾ ਦਈਏ। ਤੇ ਇਧਰ ਬੱਚੇ ਅਜੇ ਕੀ ਪਤਾ ਨਿਕਲਣਗੇ ਜਾਂ ਨਾ ਨਿਕਲਣਗੇ, ਆਪਾਂ ਥੋੜੇ ਦਿਨਾਂ ਦੀ ਵੇਟ ਕਰਨੀ ਆ, ਫਿਰ ਆਂਡੇ ਚੱਕ ਦੇਣੇ ਆ। ਤੇ ਇੱਧਰ ਆਪਣੀ ਜੋੜੀ ਦਾ ਸ਼ੌਂਕ ਕਰਾਉਣੇ ਆ ਜੀ, ਸ਼ੌਂਕ ਹੀ ਵੇਹਨੇ ਆ ਕੀ ਹਾਲ ਚਾਲ ਆ। ਲਾਓ ਵੀ ਦੂਜਾ ਅੰਡਾ, ਉਹ ਕੈ ਆ ਕੀ ਕੀਤਾ ਯਾਰ, ਇੱਥੇ ਲਾਤਾ ਇੱਕ, ਇੱਥੇ ਲਾਤਾ ਇੱਕ, ਇੱਥੇ ਲਾਤਾ। ਤੁਹਾਡੀ ਸਕੀਮ ਕੀ, ਇੱਕ ਜਗ੍ਹਾ ਤੇ ਨਹੀਂ ਲਾਈਦੇ? ਇੱਕ ਉੱਥੇ ਲਾ ਦਿੰਦੇ ਹੋ, ਇੱਕ ਉੱਥੇ ਲਾ ਦਿੰਦੇ ਹੋ, ਚੱਕਰ ਕੀ ਹੈ ਇਹ ਕੋਈ? ਹੁਣ ਉਹ ਆਂਡਾ ਉਹਨੇ ਇੱਕ ਉੱਥੇ ਲਾਤਾ, ਇੱਕ ਇੱਥੇ ਲਾਤਾ। ਡਿਸਟੈਂਸ ਮਤਲਬ ਫਰਕ ਦੇਖੋ ਦੋਨਾਂ 'ਚ ਕਿੰਨਾ ਹੈ। ਜਾਂ ਤਾਂ ਆਹ ਆਂਡਾ ਚੱਕ ਕੇ ਉੱਥੇ ਰੱਖ ਦਈਏ ਜਾਂ ਉਹ ਆਂਡਾ ਚੱਕ ਕੇ ਇੱਥੇ ਰੱਖ ਦਈਏ, ਠੀਕ ਆ ਬਈ। ਤੇ ਐਂ ਕਰਾਂਗੇ। ਬਾਕੀ ਦਾਣੇ ਦੂਣੇ ਇਹਨਾਂ ਕੋਲੇ ਪਏ ਆ, ਇਹ ਚੱਕ ਦਿੰਨੇ ਆ, ਠੀਕ ਹੈ ਜੀ। ਹਾਂ, ਕੀ ਆ ਇੱਥੇ, ਦੱਸ ਕੀ ਆ ਇੱਥੇ? ਮਗਰ ਹੀ ਭੱਜਿਆ ਆ ਹੈ ਚੋਪਰਾ। ਤੇ ਅੱਜ ਇੱਕ ਅੱਧਾ Kabutar ਦੇ ਆਉਣਾ ਬਈ ਆਪਾਂ ਇਹਨਾਂ ਚੋਂ, ਠੀਕ ਹੈ ਜੀ। ਤੇ ਤਾਂ ਕਰਕੇ ਮੈਂ ਚੋਬਰਾਂ ਨੂੰ ਦੱਸ ਹੀ ਦਈਏ। ਲੈ ਲੈ ਲੈ, ਗੁੜ ਰੰਗੀ ਆ ਗਈ ਰੱਤੀ ਡੱਬੀ ਆਪਣੀ। ਭੱਜ ਜਾ, ਭੱਜ ਜਾ ਉੱਥੇ ਭੱਜ ਜਾ। ਲਓ ਵੀ, ਕਿਆ ਬਾਤਾਂ ਨੇ। ਤੇ ਲੋ ਬਈ, ਦੂਜਾ ਅੰਡਾ ਚੱਕ ਕੇ ਮੈਂ ਉੱਥੇ ਰੱਖਤਾ, ਉਹ ਕਬੂਤਰੀ ਇੱਧਰ ਆ ਗਈ। ਠੀਕ ਹੈ ਜੀ, ਦੱਸਾਂਗੇ ਵੀ ਬਹਿੰਦੀ ਹੈ ਜਾਂ ਨਾ ਬਹਿੰਦੀ, ਫਿਰ ਉਹ ਚੱਕ ਕੇ ਉੱਥੇ ਰੱਖ ਦਾਂਗੇ। ਬਹਿ ਤਾਂ ਜਾਊਗੀ ਯਾਰ, ਕਿਉਂਕਿ ਆਹ ਅੰਡੇ ਤੇ ਪਹਿਲਾਂ ਬਹਿੰਦੀ ਸੀ। ਪਤਾ ਨਹੀਂ ਕਿਵੇਂ ਯਾਰ ਉੱਥੇ, ਪਤਾ ਨਹੀਂ ਯਾਰ ਉਹ ਅੰਡਾ ਉੱਥੇ ਕਿਵੇਂ ਲਾਤਾ ਇਹਨੇ। ਉਹ ਚਲੋ ਹੁਣ ਇਹਦੀ ਮਨ ਦੀ ਇੱਛਾ, ਜਿੱਥੇ ਲਾਤਾ ਲਾਉਣਾ ਹੋਊਗਾ। ਤੇ ਬਾਕੀ ਯਾਰ ਅੱਜ ਇੱਕ ਦਾ Kabutar ਵਾਪਸ ਕਰਕੇ ਆਉਣਾ, ਇੱਕ ਉਹ Kabutar ਵਾਪਸ ਕਰਕੇ ਆਉਣਾ। ਠੀਕ ਹੈ ਜੀ, ਤੇ ਬਸ ਇਕੱਲਾ ਉਹੀ ਕਰਕੇ ਆਉਣਾ। ਬਾਕੀ ਵੇਖੋ ਹੋਰ ਵੀ ਕਰੇ ਆਈਏ ਜਾਂ ਨਾ ਕਰਕੇ ਆਈਏ, ਉਹ ਮੂਡ ਤੇ ਡਿਪੈਂਡ ਆਪਣੇ। ਠੀਕ ਹੈ ਜੀ, ਤੇ ਤਾਂ ਕਰਕੇ ਇਧਰ ਬੱਚੇ ਬੁੱਚੇ ਨਿਕਲੇ ਆ ਕਿ ਨਹੀਂ ਨਿਕਲੇ? ਮੈਂ ਹੀ ਪਤਾ ਉੱਡ ਗਿਆ ਸੀ ਮੈਂ ਕਿਤੇ ਬਾਹਰ ਆ ਨਿਕਲ ਜੀ ਪੁੱਤ। ਮੈਂ ਕਿਹਾ ਪਤਾ ਨਿਕਲਿਆ ਕਿ ਨਹੀਂ। ਮੱਲਾ ਯਾਰ ਆਂਡੇ ਖਰਾਬ ਆ ਬਈ, ਇੱਕ ਦੋ ਦਿਨਾਂ ਦੀ ਵੇਟ ਕਰਨੀ ਸਿੱਟ ਦਿੰਦੇ, ਬੜੇ ਦਿਨ ਹੋ ਗਏ ਲਾਏ ਨੂੰ। ਜਿੱਦਣ ਆਹ ਆਲਣੇ ਪਾਏ ਸੀ ਉਦੋਂ ਦੇ ਲਾਏ ਵੇ ਆ, ਪਰ ਹਾਂ ਵੀਡੀਓ ਪਾਈ ਹੋਣੀ ਆ, ਵੀਡੀਓ 'ਚ ਮੈਂ ਦਿਨ ਗਿਣ ਲਾਂ, ਜੇ ਵਾਧੂ ਦਿਨ ਹੋ ਗਏ ਫਿਰ ਤਾਂ ਸਿੱਟ ਹੀ ਦਿੰਨੇ ਆ। ਠੀਕ ਹੈ ਜੀ, ਮਹੀਨੇ ਦੇ ਨੇੜੇ ਹੋ ਗਿਆ। ਲਓ ਜੀ, ਤੇ ਅੱਜ ਠੰਡ ਬਹੁਤ ਆ ਮੇਰੇ ਵੀਰੋ। ਠੰਡ ਨੇ ਤਾਂ ਅੱਜ ਮੇਰੇ ਹਿਸਾਬ ਨਾਲ ਮੈਨੂੰ ਠੰਡ ਨੇ ਹੀ ਰਗੜਿਆ ਯਾਰ, ਠੰਡ ਲੱਗ ਗਈ ਮੈਨੂੰ, ਮਤਲਬ ਬੁਖਾਰ ਤੇ ਥੋੜੀ ਜਿਹੀ ਖੰਘ ਖੁੰਘ ਹੈ, ਤਾਂ ਕਰਕੇ ਇਹਨੂੰ ਪਾਸੇ ਕੱਢ ਲਈਏ। ਬੁਖਾਰ ਆ, ਖੰਘ ਆ ਤੇ ਜ਼ੁਕਾਮ ਹੈ, ਤਾਂ ਕਰਕੇ ਆਵਾਜ਼ ਬੂਜ ਜੀ ਬਦਲੀ ਪਈ ਹੈ, ਹੋਰ ਕੋਈ ਚੱਕਰ ਨਹੀਂ। ਤੇ ਇਹਨੂੰ ਗੇਟ ਗੂਟ ਲਾ ਦੇ ਆ। ਚੱਲ ਬਾਹਰ, ਚੱਲ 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 ਚੱਲ। ਆ ਦੇਖੋ ਜੀ ਇਹਦੇ ਕੰਮ, ਕਣਕ ਚ ਆਣ ਕੇ ਲੱਗ ਜਾਂਦੀ ਆ ਯਾਰ ਜਦੋਂ ਵੀ ਖੁੱਲੀ ਛੱਡੀ। ਅਸੀਂ ਕਹਿੰਦੇ ਵੀ ਚੱਲ ਤੜਕੇ ਦੀ ਭੁੱਖੀ ਬੈਠੀ ਆ, ਕੋਈ ਖਾ ਪੀ ਲਊਗੀ, ਪਰ ਨਹੀਂ, ਇਹ ਬੇਰੀ ਦੇ ਪੱਤੇ ਪੁੱਤੇ ਖਾ ਲਾ, ਪਰ ਇਹਨੇ ਇਹਦੇ ਚ ਹੀ ਆਉਣਾ ਕਣਕ ਚ ਹੀ। ਚੱਲ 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 ਚੱਲ। ਇਹਨੂੰ ਬੰਨ੍ਹ ਦਈਏ ਯਾਰ। ਆ ਵੇਖੋ ਕਿੰਨੇ ਪੱਤੇ ਪੁੱਤੇ ਪਏ, ਇਹ ਨਹੀਂ ਖਾਂਦੀ ਸਿੱਧੀ ਭੈਣ ਚੋ ਕਣਕ। ਇਹਨੂੰ ਦੱਸ ਕਿੰਨੀ ਸਵਾਦ ਲੱਗਦੀ ਵੀ ਜਾ ਜ਼ਮੀਨ ਚ ਵੜ ਜਾ, ਉਧਰ ਮਰ ਜਾ, ਗਲ ਜਾ, ਲਾਂਭਾ ਦਵਾ ਕੇ ਹਟੂਗੀ ਇਹ। ਲਓ ਜੀ, ਤੇ ਆ ਰਹੀ ਆਪਣੀ ਗੱਡੀ ਦੀ ਚਾਬੀ। ਤੇ ਸੱਚ ਮੈਂ ਮਾਈਕ ਸਾਫ਼ ਕਰ ਲਿਆ, ਹੁਣ ਬਣਦੀ ਨਾ ਆਵਾਜ਼ ਇੱਕ ਨੰਬਰ। ਅੱਗੇ ਤਾਂ ਹੋਰ ਹੀ ਕੰਮ ਵਿਚਰਿਆ ਪਿਆ ਸੀ ਤੇ ਪਰ ਆਪਣਾ ਜ਼ੁਕਾਮ ਨਾਲੋਂ ਵੀ ਵਿਚਰਿਆ ਪਿਆ ਕੰਮ। ਇੱਕ ਨਾ ਇੱਥੋਂ ਮਾੜਾ ਜਿਹਾ ਖੋਲ ਕੇ ਸ਼ਟਰ ਇਹਦਾ, ਬਹਿ ਜਾਈਏ ਗੱਡੀ 'ਚ ਤੇ ਸਟਾਰਟ ਕਰ ਲਈਏ। ਬੜੇ ਦਿਨ ਹੋ ਗਏ ਸਲਫ ਨਹੀਂ ਮਾਰੀ ਯਾਰ, ਖੜੀ ਖੜੀ ਦੀ ਨਾ ਬੈਟਰੀ ਡਾਊਨ ਹੋ ਜਾਂਦੀ ਇਹਦੀ, ਤਾਂ ਕਰਕੇ। ਲਓ ਜੀ, ਵੈਸੇ ਤਾਂ ਉਹ ਰਿਮੋਟ ਵਾਲੀ ਹੈ ਜੀ, ਰਿਮੋਟ ਵਾਲੀ ਕਾਰ ਹੈ ਜੀ ਸਾਡੀ, ਰਿਮੋਟ ਵਾਲੀ। ਰਿਮੋਟ ਤੇ ਸਟਾਰਟ ਹੁੰਦੀ ਹੈ ਜੀ, ਸਟਾਰਟ ਨਹੀਂ ਹੁੰਦੀ ਪਰ ਸਲਫ ਵੱਜਦੀ, ਰਿਮੋਟ ਦੇ ਲੌਕ ਹੁੰਦੀ ਆ। ਕੀ ਜੌੜੀਆਂ ਮਰੀ ਜਾਂਦੇ ਆ। ਲਓ ਜੀ, ਇੱਥੇ ਕਿੰਨੀ ਲਾਹਤ ਹੈ ਜੀ, ਆ ਗੁੱਲੇ ਖੁੱਲੇ ਪਏ ਲੋਕ ਲੋਕ, ਇਹ ਖੜੀ ਦੇ ਖੁੱਲੇ ਜਾਂਦੇ ਆ ਜੀ, ਰਿਮੋਟ ਕੰਟਰੋਲ ਆ ਨਾ, ਤਾਂ ਕਰਕੇ। ਠੀਕ ਹੈ ਜੀ, ਤੇ ਇੱਕ ਨਾ ਮਾੜੀ ਮੋਟੀ ਸਲਫ ਮਾਰ ਲਈਏ। ਹਾਂਜੀ ਚੋਬਰੋ, ਤੇ ਹੁਣ ਧੁੱਪ ਧੁੱਪ ਜੀ ਨਿਕਲ ਆਈ ਸੀ ਤੇ ਫਿਲਹਾਲ ਮੈਂ ਚੱਲਿਆ ਸੀ ਯਾਰ ਥੋੜਾ ਜਿਹਾ ਕੰਮ ਬੈਂਕ 'ਚ ਆਪਣੇ ਇੱਥੇ ਨਾਲ, ਯਾਰ ਪਿੰਡ ਦਾ ਨਾਂ ਭੁੱਲ ਗਿਆ ਇੱਕਦਮ, ਮੌਕੇ 'ਚ ਭੁੱਲ ਜਾਂਦਾ ਹੁੰਦਾ ਮੈਂ, ਅਮਰਪੁਰੇ। ਠੀਕ ਆ ਬਾਈ, ਤੇ ਉੱਥੇ ਬੈਂਕ 'ਚ ਚੱਲਿਆ ਸੀ ਥੋੜਾ ਜਿਹਾ ਕੰਮ, ਤੇ ਸ਼ੂ ਸ਼ਾ ਪਾ ਲਏ, ਬੂਟ ਬਾਟ ਪਾ ਲਈ, ਹੁੱਡੀ ਪਾ ਲਈ, ਤੇ ਐਂ ਨਾ ਸਮਝੋ ਵੀ ਤੁਰ ਕੇ ਚੱਲਿਆ। ਅਮਨੀਤ ਕਿਉਂ ਮੋਟਰਸਾਈਕਲ ਲਿਆਉਣੇ ਆ, ਤਾਂ ਮੱਠੀ ਮੁੱਠੀ ਧੁੱਪ ਵੀ ਨਿਕਲ ਆਈ ਕਰਮਾਂ ਦੀ, ਪਰ Kabutar ਉਡਾਉਣੇ ਸੀ ਅੱਜ, ਘਰੇ ਸੀ, ਥੋੜਾ ਜਿਹਾ ਬੁਖਾਰ ਵੀ ਸੈੱਟ ਆ ਅੱਗੇ ਨਾਲੋਂ, ਪਰ ਬੈਂਕ 'ਚ ਵੀ ਜਾਣਾ ਜ਼ਰੂਰੀ ਸੀ, ਥੋੜਾ ਜਿਹਾ ਪਰਸਨਲ ਕੰਮ ਹੈ ਤਾਂ ਕਰਕੇ। ਤੇ ਬਾਕੀ ਜੀ ਇੱਕ ਮੋਟਰਸਾਈਕਲ ਲਿਆ ਜੀ ਅਮਨੀਤ ਕੇ ਢਾਣੀਓਂ। ਹਾਂਜੀ ਬਾਈ, ਤੇ ਪੁੱਛੋ ਨਾ ਬਈ, ਬਹੁਤ ਬੁਰਾ ਹਾਲ ਹੋਇਆ ਪਿਆ ਠੰਡ ਨਾਲ। ਤੇ ਵਾਪਸ ਤਾਂ ਆਪਾਂ ਆ ਚੁੱਕੇ ਸੀ ਮੋਟਰਸਾਈਕਲ ਤੇ।
ਬਾਹਲੀ ਠੰਡ ਲੱਗ ਗਈ, ਨੋ ਜ਼ੁਕਾਮ ਲੱਗਿਆ ਪਿਆ, ਸਿਰ ਦੁਖੀ ਜਾਂਦਾ, ਬੁਖਾਰ ਚੜ੍ਹਿਆ ਪਿਆ, ਠੀਕ ਹੈ ਜੀ। ਤੇ ਪੁੱਛੋ ਨਾ, ਠੰਡ ਬਹੁਤ ਲੱਗੀ ਜਾਂਦੀ। ਥੱਲੇ ਦੋ ਸ਼ਰਟ, ਤਿੰਨ ਸ਼ਰਟਾਂ ਪਈਆਂ, ਉੱਤੇ ਆਹ ਹੁੱਡੀ ਆ ਤੇ ਹੁੱਡੀ ਦੇ ਉੱਤੇ ਲੋਈ ਆ, ਠੀਕ ਹੈ ਜੀ। ਪਰ ਤਾਂ ਵੀ ਠੰਡ ਲੱਗੀ ਜਾਂਦੀ ਆ। ਤੇ ਕੇਰਾਂ ਤਾਂ ਪਹੁੰਚ ਗਏ ਘਰੇ, ਹੁਣ ਚਾਹ ਚੂਹ ਪੀਂਦੇ ਆ, ਠੀਕ ਹੈ ਜੀ। ਚਾਹ ਚੂਹ ਪੀ ਕੇ ਤੇ ਮੁੜ ਕੇ ਅੱਗੇ ਵੇਖਦੇ ਹਾਂ ਕੀ ਬਣਦਾ ਕੀ ਨਹੀਂ, ਠੀਕ ਹੈ ਚੋਬਰੋ। ਤੇ ਬਣਨਾ ਇੱਥੇ ਕੀ ਆ, ਚਾਹ ਚੂਹ ਪੀਵਾਂਗੇ, ਠੰਡ ਉਤਰੂਗੀ। ਤੇ ਪੱਠੇ ਵੀ ਹਜੇ ਵੱਢਣ ਵਾਲੇ ਪਏ ਆ, ਠੀਕ ਆ ਬਈ। ਪੱਠੇ ਪੁੱਠੇ ਵੱਢਾਂਗੇ ਤੇ ਨਾਲੇ ਕਬੂਤਰਾਂ ਨੂੰ ਦਾਣੇ ਦੂਣੇ ਪਾਵਾਂਗੇ। ਡਾਏ ਤਾਂ ਅੱਜ ਗਏ ਨਹੀਂ। ਲਓ ਜੀ, ਲੱਗ ਗਏ ਆਪਣੀ ਡਿਊਟੀ ਤੇ ਚੋਬਰੋ, ਚੱਕ ਲਈ ਦਾਤਰੀ ਐਂਡ ਲੱਗ ਗਏ ਪੱਠਿਆਂ 'ਚ। ਤੇ ਉਧਰ ਆਪਣੀ ਬੱਕਰੀ ਵੱਢ ਵੁੱਢ ਲਈਏ, ਫਿਰ ਕਬੂਤਰਾਂ ਨੂੰ ਦਾਣੇ ਦੂਣੇ ਪਾਉਣੇ ਆ ਟਾਈਮ ਨਾਲ। ਰੋਜ਼ਾਨਾ 8, 9, 8 ਜਾਂ 7, 8 ਵੱਜ ਜਾਂਦੇ ਦਾਣੇ ਪਾਉਂਦਿਆਂ ਨੂੰ, ਹਨੇਰਾ ਹੋ ਜਾਂਦਾ। ਤੇ ਅੱਜ ਟਾਈਮ ਨਾਲ ਪਾਉਣ ਦੀ ਦਾਣੇ ਕੋਸ਼ਿਸ਼ ਕਰਾਂਗੇ, ਠੀਕ ਹੈ ਜੀ। ਤੇ ਕੇਰਾਂ ਮੈਂ ਪੰਡ ਕੁ ਪੱਠਿਆਂ ਦੀ ਵੱਢ ਲਾਂ ਜੀ। ਹਾਂਜੀ ਬਈ, ਤੇ ਹੁਣ ਪੱਠੇ ਪੁੱਠੇ ਵੱਢ ਕੇ ਵਿਹਲੇ ਹੋ ਗਏ ਆ ਤੇ ਹੁਣ ਪਾ ਦਈਏ ਕਬੂਤਰਾਂ ਨੂੰ ਦਾਣੇ ਦੂਣੇ, ਠੀਕ ਆ ਬਾਈ। ਤੇ ਇੱਕ ਨਾ ਤਾਂ ਬੁਖਾਰ ਲੋਟ ਹੈ। ਤੇ ਚੱਲ ਯਾਰ, ਦਾਣੇ ਦੂਣੇ ਤਾਂ ਪਾਈਏ। ਚਾਬੀ ਕਿੱਥੇ ਆ? ਚਾਬੀ ਆ ਰਹੀ ਇੱਧਰ। ਇੱਥੇ ਮੈਂ ਸ਼ੂ ਰੱਖ ਕੇ ਗਿਆ ਸੀ ਆਪਦੇ ਲਾਹ ਕੇ, ਤਾਂ ਕਰਕੇ। ਇੱਕ ਮਿੰਟ ਜੀ, ਇੱਕ ਮਿੰਟ ਚੋਬਰੋ, ਨਿਕਲ ਜਾ ਬਾਹਰ। ਚਾਬੀ ਚੱਕ ਲਈ ਜੀ, ਹੁਣ ਖੋਲੀਏ ਕਬੂਤਰਾਂ ਵਾਲਾ ਖੁੱਡਾ, ਠੀਕ ਹੈ ਜੀ। ਲਓ ਜੀ, ਖੋਲ ਲਿਆ, ਇੱਕ ਮਿੰਟ, ਤਾਲਾ ਤਾਂ ਖੋਲ ਲਿਆ ਆਪਾਂ, ਗੇਟ ਖੋਲੀਏ ਹੁਣ। ਲਓ ਜੀ, ਚਲੋ ਚੱਲੀਏ ਕਬੂਤਰਾਂ ਵਾਲੇ ਖੁੱਡੇ 'ਚ, ਠੀਕ ਹੈ ਜੀ। ਤਾਰ ਤੂਰ ਨਾ ਲਹਿ ਜੇ ਕਿਤੇ ਨਾਲ ਲੱਗ ਜੇ ਗੇਟ ਦੇ ਇੱਧਰੋਂ। ਤੇ ਬਾਕੀ ਓਕੇ ਦੀ ਰਿਪੋਰਟ ਹੈ। ਹੋਰ ਕਬੂਤਰਾਂ ਨੇ ਆਂਡਾ ਉਂਡਾ ਤਾਂ ਨਹੀਂ ਲਾਇਆ? ਨਹੀਂ ਲਾਇਆ ਜੀ। ਉਹ ਯਾਰ ਆਪਾਂ ਬਹਿੰਦੀ ਨਹੀਂ ਯਾਰ ਜੋੜੀ ਬਈ ਯਾਰ, ਕੀ ਚੱਕਰ ਹੈ ਬਈ ਯਾਰ? ਆਪ ਜਿਹੜੇ ਪਿੰਜਰੇ 'ਚ ਕਬੂਤਰੀ ਨੇ ਆਂਡਾ ਲਾਏ ਸੀਗੇ, ਉਹ ਪਾਸੇ ਲਾਤਾ ਤੇ ਹੁਣ ਇੱਧਰ ਬਹਿੰਦੀ ਨਹੀਂ ਯਾਰ ਆਂਡਿਆਂ ਤੇ। ਜਿਵੇਂ ਹੁਣ ਉੱਥੇ ਆਂਡੇ ਲਾਤੇ, ਹੁਣ ਕਬੂਤਰੀ ਉੱਧਰ ਜਾਂਦੀ ਨਹੀਂ, ਪਤਾ ਨਹੀਂ ਕੀ ਚੱਕਰ ਹੈ। ਨਾ ਇੱਕ ਵਾਰੀ ਵੀ ਬੈਠੀ, ਹੁਣ ਵੀ ਨਹੀਂ ਬੈਠੀ, ਨਾ ਤੜਕੇ ਬੈਠੀ ਸੀ, ਠੀਕ ਹੈ ਜੀ। ਇੱਕ ਵਾਰ ਡੱਕੇ ਡੁੱਕੇ ਲਿਆਣ ਕੇ ਸਿੱਟਤੀ, ਕੀ ਪਤਾ ਯਾਰ ਫਿਰ ਬਹਿ ਜੇ, ਤਾਂ ਕਰਕੇ ਚੈੱਕ ਕਰ ਲੈਂਦੇ ਹਾਂ ਕੇਰਾਂ ਕੀ ਬਣਦਾ ਕੀ ਨਹੀਂ। ਕੱਲ੍ਹ ਕੱਲ੍ਹ ਦਾ ਦਿਨ ਵੇਖਦੇ ਆ ਜੀ। ਇੱਧਰ ਆਪਣੀ ਡੌਗ ਤੇ ਮੈਂ ਚੱਲਿਆ ਸੀ ਕਬੂਤਰਾਂ ਵਾਸਤੇ ਪਾਣੀ ਲੈ ਕੇ, ਗਰਮ ਕੀਤਾ ਹੋਇਆ, ਤੇ ਇਹਦੇ 'ਚ ਠੰਡਾ ਪਾਣੀ ਪਾਉਣਾ, ਇਹ ਥੋੜ੍ਹਾ ਜਿਹਾ ਜ਼ਿਆਦਾ ਗਰਮ ਹੈ, ਠੀਕ ਹੈ ਜੀ। ਤੇ ਇੱਧਰ ਆਪਣੇ ਕਬੂਤਰਾਂ ਵਾਲਾ ਖੁੱਡਾ ਦਾ ਜੀ ਗੇਟ ਚੱਕਦਾ ਚੋਬਰੋ। ਇਹਦੇ 'ਚ ਹੁਣ ਬੱਕਰੀਆਂ ਕਰ ਦੇਣੀਆਂ ਜੀ ਖੁੱਡੇ 'ਚ, ਕਿਉਂਕਿ ਬੱਕਰੀ ਸੂਣ ਵਾਲੀ ਹੈ ਤੇ ਤਾਂ ਕਰਕੇ ਬੱਕਰੀਆਂ ਖੁੱਡੇ 'ਚ ਤਾੜ ਦੇਣੀਆਂ ਜਿਹੜੀਆਂ ਦੋ ਹੈਗੀਆਂ, ਤੇ ਤਾਂ ਕਰਕੇ। ਬਾਕੀ ਇੱਧਰ ਲੋਹੇ ਦੀ ਬੁੱਕਲ, ਲੋਹੇ ਦੀ ਬੁੱਕਲ ਹਿੱਲ ਗਈ ਸੀ, ਇੱਕ ਮਿੰਟ, ਤੇ ਤਾਂ ਕਰਕੇ। ਤੇ ਬਾਕੀ ਚੱਲਦੇ ਆਂ ਜੀ ਉੱਧਰ, ਮੈਂ ਪਾਣੀ ਮਿਕਸ ਕਰ ਲਾਂ ਥੋੜ੍ਹਾ ਜਿਹਾ ਠੰਡਾ, ਤਾਂ ਕਰਕੇ ਭਰ ਲਈਏ ਇਹਨੂੰ ਫੁੱਲ ਤਾਂ ਤੱਕ, ਠੀਕ ਹੈ ਜੀ।
ਲਓ ਜੀ, ਇੱਧਰ ਪਾਣੀ ਲੈ ਚੱਲੀਏ ਕਬੂਤਰਾਂ ਵਾਸਤੇ। ਤੇ ਇੱਧਰ ਆਪਾਂ ਹੀ ਕਿਆ ਬਾਤਾਂ ਨੇ, ਲੋਈ ਦੀ ਬੁੱਕਲ ਮਾਰੀ ਹੋਈ ਆ ਤੇ ਠੰਡ ਬਹੁਤ ਲੱਗੀ ਜਾਂਦੀ, ਬੁਖਾਰ ਹੈਗਾ ਆਪਾਂ ਨੂੰ ਅੱਗੇ ਤੋਂ, ਇੱਕ ਤਾਂ ਅੱਗੇ ਤੋਂ ਕੀ ਇੱਕ ਤਾਂ ਹੈਗਾ। ਤੇ ਇੱਧਰ ਯਾਰ ਆਪਣੀ ਗੱਡੀ ਦੀ ਬੈਟਰੀ ਸੌਂ ਗਈ ਕਾਰ ਦੀ, ਤੇ ਇਹਨੂੰ ਧੱਕਾ ਧੁੱਕਾ ਲਾ ਕੇ ਸਟਾਰਟ ਕਰਕੇ ਤੇ ਚਾਰਜ ਕਰਨ ਵਾਲੀ ਆ। ਬਾਕੀ ਪਹੁੰਚ ਚੁੱਕੇ ਆ। ਤੇ ਪਹਿਲਾਂ ਤਾਂ ਟਰੇਆਂ ਬਾਹਰ ਕੱਢ ਕੇ ਸਾਫ਼ ਕਰਕੇ ਦਾਣੇ ਪਾਈਏ। ਮੈਂ ਪਾ ਦੇ ਟਰੇਆਂ ਸਾਫ਼ ਕਰਕੇ ਤੇ ਹੁਣ ਪਾ ਦਈਏ ਕਬੂਤਰਾਂ ਨੂੰ। ਤੇ ਇੱਕ ਤਾਂ ਯਾਰ ਨਾ ਲੋਈ ਡਿੱਗੀ ਜਾਂਦੀ ਆਪਣੀ ਥੱਲੇ, ਮਿੰਟ ਕੁ ਬਾਅਦ ਲੋਈ ਡਿੱਗ ਪੈਂਦੀ ਹੈ। ਤੇ ਪਹਿਲਾਂ ਤਾਂ ਟਰੇ ਜੀ ਭਰੀ ਇਹਨਾਂ ਨੂੰ ਰੱਖ ਦਈਏ, ਠੀਕ ਹੈ ਜੀ। ਤੇ ਅੱਜ ਚੋਬਰੋ ਆਜੋ ਆਜੋ, ਛਕੋ ਛਕੋ। ਤੇ ਉਹ ਟਰੇ ਇਹਨਾਂ ਨੂੰ ਰੱਖ ਦਈਏ। ਉਹ ਯਾਰ ਨਾ ਉਸ ਟਰੇ 'ਚ ਬਿੱਠਾਂ ਮਾਰ ਦਿੰਦੇ ਆ ਉਹ ਦਾਣਿਆਂ ਦੇ ਵਿੱਚ, ਤਾਂ ਕਰਕੇ ਮੈਂ ਅੱਜ ਇਹਦੇ 'ਚ ਰੱਖਿਆ। ਫਿਲਹਾਲ ਤਾਂ ਇਹਨਾਂ ਨੂੰ ਜਿੰਨੇ ਖਾ ਲੈਣ ਓਨੇ ਹੀ ਰੱਖਿਆ, ਅੱਗੇ ਲਿਮਟ ਤੋਂ ਵੱਧ ਹੀ ਰੱਖ ਦਈਦੇ ਸੀਗੇ, ਤਾਂ ਕਰਕੇ। ਠੀਕ ਹੈ ਜੀ। ਤੇ ਆਜੋ ਚੋਬਰੋ, ਦਾਣੇ ਦੂਣੇ ਖਾਓ ਤੇ ਫਿਰ ਤੁਹਾਡੇ ਕੋਈ ਹੱਲ ਕਰਦੇ ਆ ਕੰਮ ਦਾ, ਠੀਕ ਹੈ। ਇੱਧਰ ਆਇਓ ਜੀ, ਇੱਧਰ ਆਇਓ, ਆਇਓ, ਖਾ ਲਓ। ਠੀਕ ਹੈ ਜੀ, ਆਪਾਂ ਇਹਨਾਂ ਨੂੰ ਦਾਣੇ ਦੂਣੇ ਖਾ ਲੈਣ ਦੀਏ ਜੀ। ਤੇ ਪਾਣੀ ਆਪਾਂ ਹੁਣ ਚੇਂਜ ਕਰ ਦਈਏ, ਪਾਣੀ ਰਹਿ ਗਿਆ ਇਕੱਲਾ ਚੇਂਜ ਕਰਨ ਵਾਲਾ, ਠੀਕ ਹੈ। ਬਾਕੀ ਤਾਂ ਸਾਰਾ ਕਰਤਾ ਜੀ। ਆਹ ਨੂੰ ਬਾਹਰ ਡੋਲ ਡੋਲ ਲਿਆਵਾਂ ਮੈਂ, ਠੰਡਾ ਬਹੁਤ ਆ ਪਾਣੀ, ਇੱਕ ਤਾਂ ਪਿਆ ਪਿਆ ਰਾਤ ਦਾ ਠੰਡਾ ਹੋ ਜਾਂਦਾ, ਤੜਕੇ ਆਪਾਂ ਚੇਂਜ ਕਰਿਆ ਕਰਨਾ, ਠੀਕ ਹੈ ਜੀ। ਇੱਕ ਵਾਰ ਪੌੜੀਆਂ 'ਤੇ ਰੱਖ ਲਈਏ, ਠੀਕ ਹੈ ਬਾਈ। ਤੇ ਉਹ ਦੂਜੀ ਪੀਪੀ ਵਾਲਾ ਵੀ ਕੱਢ ਲਈਏ ਅੰਦਰੋਂ, ਆ ਰਿਹਾ। ਇੱਕ ਤਾਂ ਨਾ ਯਾਰ ਜ਼ੁਕਾਮ ਲੱਗਿਆ ਤੇ ਆਵਾਜ਼ ਹੀ ਬਦਲੀ ਪਈ ਆ, ਹੋਰ ਹੀ ਹੋਈ ਪਈ ਆ ਭੈਣ ਚੋ। ਆਹ ਦੇਖੋ ਯਾਰ, ਅੱਜ ਆਹ ਸਾਫ਼ ਪ੍ਰੋਪਰ ਕਰਨੀ ਆ, ਬਿੱਠਾਂ ਜੰਮੀਆਂ ਪਈਆਂ ਇਹਦੇ ਤੇ। ਅੱਜ ਇਹਨੂੰ ਧੋ ਕੇ ਲਿਆਈਏ ਟੂਟੀ ਥੱਲਿਓਂ, ਠੀਕ ਆ ਬਈ। ਇੱਕ ਵਾਰ ਮੈਂ ਧੋ ਧੂ ਲਿਆਵਾਂ ਭਾਂਡੇ ਭੂੰਡੇ ਪਾਣੀ ਵਾਲੇ, ਤੇ ਇੱਧਰੋਂ ਇੱਕ ਵਾਰ ਇਹਨਾਂ ਦਾ ਚੋਪਰਾਂ ਦਾ ਗੇਟ ਲਾ ਜਾ ਮੈਂ, ਠੀਕ ਹੈ। ਤੇ ਬਾਕੀ ਓਕੇ ਦੀ ਰਿਪੋਰਟ ਆ, ਗਰਮ ਪਾਣੀ ਲਿਆਣ ਕੇ ਰੱਖਿਆ ਹੋਇਆ। ਆਹ ਲੈ ਪੰਪ, ਬਹੁਤ ਸੋਹਣਾ ਤੂੰ ਪੰਪ ਦੇ ਤਾ ਤੈਨੂੰ ਮੈਂ।
ਹਵਾ ਭਰੀ ਜੂ ਕਿ ਨਹੀਂ?
ਹਵਾ ਮੈਂ ਕਹਿੰਦਾ ਵਾਹਿਆ ਵਾਹਿਆ ਕਰਾ ਦੂਗੀ ਗੱਡੀ ਦੀ ਜਮਾਂ।
ਕੀ ਤਾਂ ਤੇ ਉਹ ਤਾਂ ਮੱਥਾ ਮਾਰੀ ਗਿਆ, ਤੇ ਪਈ ਨਹੀਂ।
ਕਿਹਦੇ ਤੋਂ?
ਮਾਰੀ
ਉਹ ਪੰਪ ਖਰਾਬ ਆ, ਜਿਹੜਾ ਮੇਰਾ ਦਿੱਤਾ ਪੰਪ ਭੈੜਾ ਹੀ ਹੁੰਦਾ। ਲੈ ਜੀ, ਵੇਖੀਂ ਕਿਤੇ ਹੁਣ ਕਾਰ ਜਿੱਦਾਂ ਨਾ ਫੁੱਲ ਕੇ ਹੋ ਜੇ ਟਾਇਰ। ਮੇਰੇ ਵੀਰੋ, ਰੀਝਾਂ ਜਿਹੀਆਂ ਤਾਂ ਨਹੀਂ ਲੱਗੀਆਂ ਇਹਦੇ ਤੇ, ਪਰ ਊਂ ਸਾਫ਼ ਹੋ ਗਿਆ ਅੱਗੇ ਨਾਲੋਂ ਮਾੜਾ ਮੋਟਾ, ਢੱਕਣ ਢੁੱਕਣ ਲਾਹਿਆ ਨਹੀਂ ਯਾਰ। ਇੱਕ ਤਾਂ ਨਾ ਜ਼ੁਕਾਮ ਬੁਖਾਰ ਸੀਗਾ ਤੇ ਤਾਂ ਕਰਕੇ ਜੀਅ ਨਹੀਂ ਕੀਤਾ ਯਾਰ ਠੰਡੇ ਪਾਣੀ ਨੂੰ ਹੱਥ ਲਾਉਣ ਨੂੰ, ਤੇ ਤਾਂ ਕਰਕੇ। ਬਾਕੀ ਕੋਈ ਨਹੀਂ, ਕੱਲ੍ਹ ਨੂੰ ਜਮਾਂ ਕਲੀਨ ਕਰਕੇ ਰੱਖਾਂਗੇ ਯਾਰ, ਐਡੀ ਨਹੀਂ ਗੱਲ ਕੋਈ। ਤੇ ਉਧਰ ਆਪਣਾ ਗਰਮੀਆਂ ਵਾਸਤੇ ਘੜਾ ਵੀ ਪਿਆ, ਘੜੇ 'ਚ ਰੱਖਿਆ ਕਰਾਂਗੇ ਗਰਮੀਆਂ 'ਚ ਠੰਡਾ ਪਾਣੀ। ਉਹ ਭੈਣ ਚੋ ਸਿਆਲ 'ਚ ਹੀ ਰੱਖਤਾ ਸੀ ਉਹਦੇ 'ਚ, ਠੀਕ ਹੈ। ਮੈਨੂੰ ਆਏ ਸੀ ਨਵਾਂ ਨਵਾਂ ਸੀਗਾ ਮੈਂ, ਤੈਨੂੰ ਪਤਾ ਵੀ ਮੈਨੂੰ ਕੀ ਪਤਾ ਸੀ ਉਹਦਾ ਪਾਣੀ ਠਰ ਜਾਂਦਾ। ਆ ਥੋੜ੍ਹੇ ਚਿਰਾਂ ਦੀ ਗੱਲ ਹੀ ਹੈ, ਮੈਂ ਇਹਦੇ 'ਚ ਪਾ ਕੇ ਰੱਖਤਾ। ਫਿਰ ਮੈਨੂੰ ਕਿਸੇ ਸਿਆਣੇ ਬੰਦੇ ਨੇ ਉਹ ਕਿਹਾ ਕਿ ਸਲਾਹ ਦਿੱਤੀ ਵੀ ਤੂੰ ਇਹਦੇ 'ਚ ਰੱਖ ਪੀਪੀਆਂ 'ਚ, ਪਾਣੀ ਠਰਦਾ ਨੀ ਗਾ। ਯਾਰ ਸਾਹ ਨਹੀਂ ਨਿਕਲਦਾ, ਇੰਨੀ ਬੁਰੀ ਹਾਲਤ ਹੋਈ ਪਈ ਆ ਸਾਲੀ ਜ਼ੁਕਾਮ ਨਾਲ, ਨੱਕ ਬੰਦ ਹੋਇਆ ਪਿਆ ਜਮਾਂ ਤੇ ਬੁਰੇ ਹਾਲ ਹੋਏ ਪਏ ਨੇ, ਠੀਕ ਹੈ। ਤੇ ਕਰਾਂ ਪਾਣੀ ਪੂਣੀ ਅੱਜ ਤਾਂ ਹੀ ਮੈਂ ਟਾਈਮ ਨਾਲ ਰੱਖ ਰੁੱਖ ਦਿੱਤਾ। ਮੈਂ ਕਿਹਾ ਰਾਤ ਨੂੰ ਉੱਠਣਾ ਯਾਰ ਔਖਾ ਹੈ, 7-8 ਵਜੇ ਮਤਲਬ ਤੁਰਨਾ ਫਿਰਨਾ, ਤਾਂ ਕਰਕੇ। ਤੇ ਕੇਰਾਂ ਆਹ ਗਰਮ ਪਾਣੀ ਰੱਖ ਦਈਏ, ਠੀਕ ਹੈ ਜੀ। ਤੇ ਥੋੜ੍ਹੇ ਸੱਚ ਮੈਂ ਡੱਕੇ 'ਚ ਸਿੱਟਦਾ ਯਾਰ ਉੱਧਰ ਕਬੂਤਰਾਂ ਵਾਲੇ ਇੱਧਰਲੇ ਪਾਸੇ ਪਿੰਜਰੇ 'ਚ ਯਾਰ, ਕਬੂਤਰੀ ਅੰਡਿਆਂ 'ਤੇ ਬਹਿ ਜੇ, ਨਜ਼ਾਰਾ ਬਣ ਜੇ ਜੀ, ਤਾਂ ਕਰਕੇ। ਲੈ ਵੀ ਆਜੋ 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 ਸ਼ੌਕੀਨੋ, ਆਜੋ ਚੋਬਰੋ, ਆਜੋ ਆਜੋ ਆਜੋ। ਪਾਣੀ ਰੱਖਤਾ ਤੁਹਾਨੂੰ ਮੈਂ, ਪੀ ਲਓ ਪੀ ਲਓ, ਆਜੋ ਆਜੋ। ਭਰ ਦਈਏ ਫੁੱਲ ਉੱਤੋਂ ਤੱਕ ਡੱਟ ਦਈਏ, ਕਿੰਨਾ ਕੁ ਪੈਣਾ, ਬਸ ਫੁੱਲ ਹੋ ਗਿਆ। ਤੇ ਹੁਣ ਇਹਦਾ ਢੱਕਣ ਪਤਾ ਨਹੀਂ ਕਿੱਥੇ ਰੱਖਤਾ ਮੈਂ, ਢੱਕਣ ਮੇਰੇ ਖਿਆਲ 'ਚ ਬਾਹਰ ਰੱਖਤਾ। ਤੇ ਹੁਣ ਉਹ ਦੂਜਾ ਰਹਿ ਗਿਆ, ਢੱਕਣ ਕਿੱਥੇ ਰੱਖਤਾ ਯਾਰ ਮੈਂ? What is this bro? ਕਿਤੇ ਹੋ ਰਿਹਾ, ਮੈਂ ਕਿਤੇ ਉੱਧਰ ਤਾਂ ਨਹੀਂ ਸਿੱਟਿਆ ਹੁੰਦਾ ਟੂਟੀ ਕੋਲ ਹੀ, ਤਾਂ ਕਰਕੇ ਢੱਕਣ ਤੇ ਬਿਠਾ ਰਹਿ ਗਿਆ। ਬਾਕੀ ਤਾਂ ਕਲੀਨ ਕਰਤਾ, ਵੈਸੇ ਤਾਂ ਅੰਦਰੋਂ ਤਾਂ ਕਲੀਨ ਹੈ, ਬਾਹਰੋਂ ਬਾਹਰੋਂ ਹੈ, ਤਾਂ ਕਰਕੇ। ਲਓ ਜੀ ਰੱਖ ਦਈਏ ਢੱਕਣ ਢੁੱਕਣ ਲਾ ਕੇ। ਹੁਣ ਉਹ ਪਿੰਜਰੇ ਵਾਲੇ ਰੱਖਤਾ, ਪਿੰਜਰੇ ਵਾਲਿਆਂ ਨੂੰ ਰੱਖਣਾ ਰੱਖਤਾ ਕੀ ਆ, ਇਹਨਾਂ ਨੂੰ ਰੱਖਿਆ, ਕੰਮ ਆਪਣਾ ਉਲਝਿਆ ਪਿਆ, ਪੁੱਛੋ ਨਾ ਬਈ। ਤੇ ਆਹ ਪਾਣੀ ਇੱਥੇ ਡੋਲ੍ਹ ਦਈਏ ਕੇਰਾਂ, ਠੰਡਾ ਬਹੁਤ ਆ ਭੈਣ ਦਾ ਯਾਰ, ਬਰਫ਼ ਤੋਂ ਵੀ ਭੈੜਾ ਹੈ। ਤੇ ਇਹਦੇ 'ਚ ਪਾਣੀ ਪਾ ਕੇ ਰੱਖ ਦਈਏ ਮਾੜਾ ਜਿਹਾ ਖੰਗਾਲ ਕੇ ਜੀ। ਆਹ ਵੀ ਧੋ ਧੂ ਕੇ ਰੱਖਤਾ ਸੀ ਇਹ ਪਾਣੀ, ਠੀਕ ਹੈ ਚੋਬਰੋ। ਡੱਬਾ ਤਾਂ ਸਾਫ਼ ਕਰਤਾ ਸੀ ਮੈਂ ਦੁਬਾਰਾ ਪਾਣੀ ਪਾ ਕੇ। ਤੇ ਲੈ ਵੀ ਆਜੋ ਝੋਟਿਓ, ਪਾਣੀ ਪੂਣੀ ਪੀ ਲਓ ਤੇ ਆਂਡਿਆਂ ਤੋਂ ਬਹਿ ਜਾਓ, ਭਰਾ ਬਣ ਕੇ ਮਿਹਨਤ ਕਰਾ ਲਓ, ਠੀਕ ਹੈ। ਬੱਚੇ ਬੁੱਚੇ ਕੱਢ ਲਓ ਯਾਰ, ਐਂ ਨਾ ਕਰੋ। ਤੇ ਇੱਧਰ ਵੇਖੋ, ਪਿੰਜਰਾ ਵੀ ਸਾਫ਼ ਕਰਨਾ ਪਊਗਾ, ਦਾਣੇ ਦੂਣੇ ਟਿੱਗੇ ਖਿਲਾਰੇ ਪਏ ਇਹਨਾਂ ਨੇ, ਠੀਕ ਹੈ। ਤੇ ਕੇਰਾਂ ਯਾਰ ਸੰਭਾਈ ਮੇਰੇ ਖਿਆਲ 'ਚ ਮੇਰੇ ਹਜੇ ਵੀ ਸੰਭਾਈ ਨਹੀਂ ਹੁੰਦੀ ਚੰਗੀ ਤਰ੍ਹਾਂ, ਜਿਵੇਂ ਦਾਣੇ ਦੂਣੇ ਖਿਲਰੇ ਪਏ ਆ ਇਹਨਾਂ ਲਈ। ਸੌਰੀ ਯਾਰ, ਹੋਰ ਚੰਗੀ ਤਰ੍ਹਾਂ ਸਾਂਭਾਂਗੇ ਆਪਾਂ, ਐਡੀ ਨਹੀਂ ਗੱਲ। ਤੇ ਲਾ ਦਈਏ ਪਿੰਜਰਾ ਤੇ ਦਾਣੇ ਦੂਣੇ ਪਾ ਤੇ ਆ, ਪਾਣੀ ਪੂਣੀ ਪਾਤਾ। ਤੇ ਹੁਣ ਵਲੌਗ ਦੀ ਕਰ ਦਈਏ ਐਂਡਿੰਗ ਚੋਬਰੋ, ਕਿਉਂਕਿ ਬੁਰੇ ਹਾਲ ਹੋਏ ਵੀ ਨੇ ਤੁਹਾਡੇ ਚੋਬਰ ਦੇ, ਠੀਕ ਹੈ ਜੀ। ਫਿਰ ਮਿਲਦੇ ਆ ਜੀ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ ਤੇ ਨਵਾਂ ਕੰਟੈਂਟ ਲੈ ਕੇ। ਤੇ ਉਦੋਂ ਤੱਕ ਮੇਰੇ ਬਾਈ ਵੀ ਆਪਣਾ ਸਰੀਰ ਹੋ ਜੇ ਕਾਇਮ, ਬੁਖਾਰ ਬਖੂਰ ਲਹਿ ਜੇ ਤੇ ਮਤਲਬ ਜਮਾਂ ਓਕੇ ਦੇ ਰਿਪੋਰਟ ਹੋ ਜਾਈਏ, ਠੀਕ ਹੈ ਜੀ। ਤੇ ਫਿਰ ਕੱਲ੍ਹ ਨੂੰ ਆਵਾਂਗੇ ਨਵਾਂ ਵਲੌਗ ਲੈ ਕੇ ਤੁਹਾਡੇ ਸਾਹਮਣੇ ਚੋਬਰੋ। ਤੇ ਕੇਰਾਂ ਆਹ ਮਾੜੇ ਮੋਟੇ ਵਲੌਗਾਂ ਨੂੰ ਐਡਜਸਟ ਕਰੋ, ਸਹੀ ਹੋ ਜਾਈਏ ਆਪਾਂ ਪ੍ਰੋਪਰ, ਫਿਰ ਫਨੀ ਫਨੀ ਵਲੌਗ ਲਿਆਵਾਂਗੇ। ਬਈ ਮੈਂ ਵਲੌਗ ਦੀ ਐਂਡਿੰਗ ਕਰ ਚੁੱਕਿਆ ਸੀ, ਪਰ ਮੈਂ ਇੱਕ ਚੀਜ਼ ਹੋਰ ਸ਼ੇਅਰ ਕਰਦਾ। ਅੱਜ ਬੱਕਰੀਆਂ ਤਾੜਦੇ ਆ ਜੀ ਕਬੂਤਰਾਂ ਵਾਲੇ ਖੁੱਡੇ 'ਚ, ਤਾਂ ਕਰਕੇ ਤੇ ਪਹਿਲਾਂ ਇੱਥੋਂ ਖੋਲ੍ਹ ਕੇ ਲੈ ਜਾਈਏ, ਫਿਰ ਉਹ ਭਾਵੇਂ ਵੇਖੋ ਮਾਰਦੀ ਹੈ। ਇੱਕ ਵਾਰ ਇੱਥੋਂ ਖੋਲ੍ਹ ਕੇ ਲੈ ਜਾਈਏ, ਫਿਰ ਕਲਾਵਾਂ 'ਚੋਂ ਕੱਢ ਦਾਂਗੇ, ਠੀਕ ਹੈ ਚੋਬਰੋ, ਰੱਸੀ। ਤਾਂ ਕਰਕੇ ਪਹਿਲਾਂ ਖੋਲ੍ਹ ਕੇ ਮੈਂ ਅੰਦਰ ਖੁੱਡੇ ਕੋਲੇ ਲੈ ਜਾਂਦਾ ਉਹਨਾਂ ਨੂੰ। ਮੇਰੇ ਵੀਰੇ ਬੱਕਰੀਆਂ ਤਾਂ ਆਪਾਂ ਕਬੂਤਰਾਂ ਵਾਲੇ ਖੁੱਡੇ 'ਚ ਤਾੜਤੀਆਂ ਜੀ। ਚਲੋ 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 ਅੰਦਰ ਅੰਦਰ ਅੰਦਰ। ਕੁੱਕੜਾਂ ਤੋਂ ਵੀ ਪਹਿਲਾਂ ਬਾਹਰ ਆਉਂਦੀਆਂ, ਇਹ ਤਾਂ ਵਿਖਾ ਦਈਏ। ਮੈਂ ਕਿਹਾ ਚੱਲ ਚੱਲ ਚੱਲ, ਬਾਹਰ ਕੀ ਆ, ਤੇ ਇਹਨਾਂ ਬਸ ਹੁਣ ਇਹ ਇਹਨਾਂ ਦਾ ਹੋ ਗਿਆ। ਪਹਿਲਾਂ ਕੁੱਕੜਾਂ ਦਾ ਸੀ ਸਾਰਿਆਂ ਤੋਂ ਪਹਿਲਾਂ ਕਬੂਤਰਾਂ ਦਾ, ਫਿਰ ਕੁੱਕੜਾਂ ਦਾ, ਫਿਰ ਬੱਕਰੀਆਂ ਦਾ। ਹੁਣ ਅੱਗੇ ਪਤਾ ਨਹੀਂ ਕੀ ਕੁਝ ਆਉਣਾ ਇਹਦੇ 'ਚ। ਹਾਂਜੀ ਬਾਈ, ਤੇ ਬੱਕਰੀਆਂ ਬੁੱਕਰੀਆਂ ਬੰਨ੍ਹਤੀਆਂ ਤੇ ਦੁਬਾਰਾ ਵਲੌਗ ਦੀ ਐਂਡਿੰਗ ਕਰ ਦਈਏ ਜੀ। ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ।